ਪਰਾਲੀ ਸਾੜਨ ਨੂੰ ਲੈ ਕੇ ਸੁਪਰੀਮ ਕੋਰਟ ਹੋਇਆ ਸਖਤ ਕਿ ਜਦੋਂ ਪਰਾਲੀ ਸਾੜਨ ਵਾਲਿਆਂ ਚੋਂ ਕੁਝ ਨੂੰ ਜੇਲ੍ਹ ਭੇਜਿਆ ਜਾਵੇਗਾ ਤਾਂ ਸਾਰੇ ਠੀਕ ਹੋ ਜਾਣਗੇ। ਉਹਨਾਂ ਨੇ ਇਹ ਵੀ ਪੁੱਛਿਆ ਕਿ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ ਕਾਰਵਾਈ ਕਰਨ ਤੋਂ ਸਰਕਾਰ ਪਾਸਾ ਕਿਉਂ ਵੱਟ ਰਹੀ ਹੈ? ਜੇਕਰ ਤੁਹਾਡਾ ਵਾਤਾਵਰਣ ਦੀ ਰੱਖਿਆ ਕਰਨ ਦਾ ਅਸਲ ਇਰਾਦਾ ਹੈ ਤਾਂ ਝਿਜਕਦੇ ਕਿਉਂ ਹੋ? ਦੋਸਤੋ, ਅੱਜ ਗੱਲ ਕਰਾਂਗੇ ਪਰਾਲੀ ਸਾੜਨ ਨੂੰ ਲੈ ਕੇ ਸੁਪਰੀਮ ਕੋਰਟ ਹੋਇਆ ਸਖਤ। ਅੱਜ ਅਸੀਂ ਪਰਾਲੀ ਸਾੜਨ ਨੂੰ ਲੈ ਕੇ ਇਸ ਖਬਰ ਨੂੰ ਤੁਹਾਡੇ ਲਈ ਲੈ ਕੇ ਆਏ ਹਾਂ। ਇਸ ਮੁੱਦੇ ਤੇ ਗੱਲ ਕਰਾਂਗੇ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਲਾਈ ਹੈ ਫਟਕਾਰ। ਆਓ ਪਹਿਲਾਂ ਇਸ ਖਬਰ ਨੂੰ ਪੜ੍ਹਾਂਗੇ। ਪੰਜਾਬ ਸਰਕਾਰ ਨੂੰ ਕੀ ਕਿਹਾ ਸੁਪਰੀਮ ਕੋਰਟ ਨੇ, ਇੱਥੇ ਗੱਲ ਕਰ ਲੈਂਦੇ ਹਾਂ। ਪੰਜਾਬ ਸਰਕਾਰ ਨੂੰ ਕਿਹਾ ਕਿ ਪਹਿਲਾਂ ਬਾਰ-ਬਾਰ ਜਿਹੜੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਿਸਾਨਾਂ ਚੋਂ ਕੁਝ ਨੂੰ ਜੇਲ੍ਹ ਭੇਜਿਆ ਜਾਵੇ। ਅਦਾਲਤ ਨੇ ਕਿਹਾ ਕਿ ਜਦੋਂ ਪਰਾਲੀ ਸਾੜਨ ਵਾਲਿਆਂ ਚੋਂ ਕੁਝ ਨੂੰ ਜੇਲ੍ਹ ਭੇਜਿਆ ਜਾਵੇਗਾ ਤਾਂ ਸਾਰੇ ਠੀਕ ਹੋ ਜਾਣਗੇ। ਉਹਨਾਂ ਨੇ ਇਹ ਵੀ ਪੁੱਛਿਆ ਕਿ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ ਕਾਰਵਾਈ ਕਰਨ ਤੋਂ ਸਰਕਾਰ ਪਾਸਾ ਕਿਉਂ ਵੱਟ ਰਹੀ ਹੈ? ਭਾਰਤ ਦੇ ਚੀਫ ਜਸਟਿਸ BR Gavai ਅਤੇ ਜਸਟਿਸ ਕੇ ਵਿਨੋਦ ਚੰਦਰਨ ਦੀ ਬੈਂਚ ਨੇ ਇਸ ਮੁੱਦੇ ਤੇ ਸਖਤ ਟਿੱਪਣੀ ਕਰਦੇ ਹੋਏ ਕਿਹਾ ਕਿ ਤੁਸੀਂ ਫੈਸਲਾ ਲਓ, ਨਹੀਂ ਤਾਂ ਅਸੀਂ ਇੱਕ ਹੁਕਮ ਜਾਰੀ ਕਰਾਂਗੇ। ਦਿੱਲੀ NCR 'ਚ ਹਰ ਸਾਲ ਅਕਤੂਬਰ ਨਵੰਬਰ ਮਹੀਨੇ 'ਚ ਹੋਣ ਵਾਲੇ ਹਵਾ ਪ੍ਰਦੂਸ਼ਣ ਨਾਲ ਜੁੜੀਆਂ ਪਟੀਸ਼ਨਾਂ ਤੇ ਸੁਣਵਾਈ ਕਰਦੇ ਹੋਏ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਕਿ ਇੱਕ ਸਖਤ ਸੰਦੇਸ਼ ਦੇਣ ਲਈ ਕੁਝ ਗਲਤ ਕਿਸਾਨਾਂ ਨੂੰ, ਜੋ ਕਿ ਹਵਾ ਪ੍ਰਦੂਸ਼ਣ 'ਚ ਮੁੱਖ ਯੋਗਦਾਨ ਪਾਉਂਦੇ ਹਨ, ਨੂੰ ਪਰਾਲੀ ਸਾੜਨ 'ਚ ਸ਼ਾਮਲ ਹੋਣ ਲਈ ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾਂਦਾ। ਅਦਾਲਤ ਨੇ ਇਹ ਵੀ ਕਿਹਾ ਕਿ ਕਿਸਾਨ ਸਾਡੇ ਲਈ ਖਾਸ ਹਨ, ਅਸੀਂ ਉਹਨਾਂ ਦੀ ਬਦੌਲਤ ਹੀ ਖਾ ਰਹੇ ਹਾਂ, ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਵਾਤਾਵਰਣ ਦੀ ਰੱਖਿਆ ਨਹੀਂ ਕਰ ਸਕਦੇ। ਚੀਫ ਜਸਟਿਸ ਨੇ ਸੀਨੀਅਰ ਵਕੀਲ ਰਾਹੁਲ ਮਹਿਰਾ, ਜੋ ਅਦਾਲਤ 'ਚ ਪੰਜਾਬ ਦੀ ਸਰਕਾਰ ਦੀ ਨੁਮਾਇੰਦਗੀ ਕਰ ਰਹੇ ਸਨ, ਨੂੰ ਪੁੱਛਿਆ ਕਿ ਪਰਾਲੀ ਸਾੜਨ ਲਈ ਗਲਤ ਕਿਸਾਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂ ਨਹੀਂ ਸਜ਼ਾ ਦਿੱਤੀ ਜਾਣੀ ਚਾਹੀਦੀ। ਚੀਫ ਜਸਟਿਸ ਨੇ ਪੁੱਛਿਆ ਕਿ ਤੁਸੀਂ ਕੁਝ ਜੁਰਮਾਨੇ ਦੇ ਪ੍ਰਬੰਧਾਂ ਬਾਰੇ ਕਿਉਂ ਨਹੀਂ ਸੋਚਦੇ? ਜੇਕਰ ਕੁਝ ਲੋਕ ਸਲਾਖਾਂ ਪਿੱਛੇ ਹੋਣਗੇ ਤਾਂ ਇਹ ਸਹੀ ਸੁਨੇਹਾ ਦੇਵੇਗਾ। ਉਹਨਾਂ ਨੇ ਕਿਹਾ ਕਿ ਤੁਸੀਂ ਕਿਸਾਨਾਂ ਲਈ ਕੁਝ ਜੁਰਮਾਨੇ ਦੇ ਪ੍ਰਬੰਧਾਂ ਬਾਰੇ ਕਿਉਂ ਨਹੀਂ ਸੋਚਦੇ? ਜੇਕਰ ਤੁਹਾਡਾ ਵਾਤਾਵਰਣ ਦੀ ਰੱਖਿਆ ਕਰਨ ਦਾ ਅਸਲ ਇਰਾਦਾ ਹੈ ਤਾਂ ਝਿਜਕਦੇ ਕਿਉਂ ਹੋ? ਉਹਨਾਂ ਨੇ ਕਿਹਾ ਕਿ ਮੈਂ ਅਖਬਾਰਾਂ ਦੇ ਵਿੱਚ ਪੜ੍ਹਿਆ ਕਿ ਪਰਾਲੀ ਨੂੰ ਬਾਇਓਫਿਊਲ ਵਜੋਂ ਵੀ ਵਰਤਿਆ ਜਾ ਸਕਦਾ। ਅਸੀਂ ਇਸ ਨੂੰ 5 ਸਾਲਾਂ ਦਾ ਅਭਿਆਸ ਕਿਉਂ ਨਹੀਂ ਬਣਾ ਸਕਦੇ? ਬੈਂਚ ਨੇ ਪੰਜਾਬ ਸਰਕਾਰ ਦੁਆਰਾ ਪਰਾਲੀ ਸਾੜਨ ਨੂੰ ਰੋਕਣ ਲਈ ਕੀਤੇ ਗਏ ਸਖਤ ਉਪਾਵਾਂ ਦੀ ਉਪਾਵਾਂ ਦੀ ਘਾਟ ਤੇ ਅਸੰਤੁਸ਼ਟੀ ਪ੍ਰਗਟ ਕੀਤੀ। ਇਸ ਦੌਰਾਨ ਮਹਿਰਾ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਪਹਿਲਾਂ ਹੀ ਕਈ ਕਦਮ ਚੁੱਕੇ ਹਨ ਅਤੇ ਪ੍ਰਦੂਸ਼ਣ ਦਾ ਪੱਧਰ ਹੌਲੀ-ਹੌਲੀ ਹੇਠਾਂ ਆ ਗਿਆ। ਸਰਵਉੱਚ ਅਦਾਲਤ ਨੇ ਪੰਜਾਬ, ਹਰਿਆਣਾ, ਯੂਪੀ ਅਤੇ ਰਾਜਸਥਾਨ ਦੀਆਂ ਸਰਕਾਰਾਂ ਨੂੰ ਪ੍ਰਦੂਸ਼ਣ ਰੋਕਣ, ਪ੍ਰਦੂਸ਼ਣ ਦੀ ਰੋਕਥਾਮ ਲਈ ਬੋਰਡਾਂ 'ਚ ਖਾਲੀ ਪਈਆਂ ਅਸਾਮੀਆਂ ਨੂੰ ਵੀ ਲੈ ਕੇ ਫਟਕਾਰ ਲਗਾਉਂਦਿਆਂ ਕਿਹਾ ਕਿ 3 ਮਹੀਨਿਆਂ 'ਚ ਇਹਨਾਂ ਖਾਲੀ ਅਸਾਮੀਆਂ ਨੂੰ ਭਰਨ ਦੇ ਨਿਰਦੇਸ਼ ਦਿੱਤੇ ਹਨ। ਇਸ ਤੋਂ ਇਲਾਵਾ ਅਦਾਲਤ ਨੇ ਹਵਾ ਪ੍ਰਦੂਸ਼ਣ ਰੋਕਣ ਦੇ ਉਪਾਵਾਂ ਬਾਰੇ ਵੀ ਹਵਾ ਗੁਣਵੱਤਾ ਪ੍ਰਬੰਧ ਕਮਿਸ਼ਨ ਤੋਂ 3 ਹਫ਼ਤਿਆਂ ਵਿੱਚ ਰਿਪੋਰਟ ਮੰਗੀ ਆ। ਦੋਸਤੋ, ਇਸ ਖਬਰ ਦੇ ਉੱਤੇ ਜੇ ਆਪਾਂ ਚਰਚਾ ਕਰਨੀ ਹੋਵੇ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਵੱਲੋਂ ਪੰਜਾਬ ਸਰਕਾਰ ਨੂੰ ਲਗਾਈ ਫਟਕਾਰ ਦੀ ਜੇ ਕਾਰਵਾਈ ਨੂੰ ਦੇਖਿਆ ਜਾਵੇ, ਅਗਰ ਇਸ ਤਰ੍ਹਾਂ ਹੀ ਸੁਪਰੀਮ ਕੋਰਟ ਸਖਤ ਰਿਹਾ ਤਾਂ ਸਰਕਾਰ ਨੂੰ ਸਖਤੀ ਕਰਨੀ ਪੈ ਸਕਦੀ ਹੈ। ਇੱਕ ਪਾਸੇ ਕਿਸਾਨ ਜਥੇਬੰਦੀਆਂ ਆਹਮੋ ਸਾਹਮਣੇ ਹੋ ਜਾਣਗੀਆਂ, ਦੂਸਰੇ ਪਾਸੇ ਪਰਾਲੀ ਪ੍ਰਬੰਧਨ ਤੇ ਕਿਸਾਨਾਂ ਪ੍ਰਤੀ ਜਿਹੜਾ ਏਕੜ ਨੂੰ ਜਿਹੜਾ ਖਰਚਾ ਆਇਆ ਉਹ 4 ਤੋਂ 5 ਹਜ਼ਾਰ ਜਿਵੇਂ ਪਿਛਲੇ ਸਮੇਂ 'ਚ ਦੱਸਿਆ ਜਾ ਰਿਹਾ, ਲਾਗਤ ਵੱਧ ਜਾਂਦੀ ਹੈ। ਉੱਥੇ ਹੀ ਕਿਸਾਨ ਜਥੇਬੰਦੀਆਂ ਇਹ ਖਰਚਾ ਸਰਕਾਰ ਚੁਕਾਉਣ ਇਹਦੀ ਮੰਗ ਕਰਦੀਆਂ ਰਹੀਆਂ। ਤੇ ਦੋਸਤੋ, ਅੱਜ ਜਿਵੇਂ ਕਿਸਾਨ ਹੜ੍ਹਾਂ ਦੀ ਮਾਰ ਦਾ ਝੰਬਿਆ, ਜਿਵੇਂ ਮਾਝੇ ਖੇਤਰ ਵਿੱਚ ਬਹੁਤ ਵੱਡਾ ਜਿਹੜਾ ਖੇਤੀਬਾੜੀ ਦਾ ਨੁਕਸਾਨ ਹੋਇਆ, ਉੱਥੇ ਹੀ ਕਿਸਾਨ ਦਾ ਉੱਥੇ ਜਿਹੜਾ ਖੜ੍ਹਨਾ ਹੀ ਆਪਣੇ ਆਪ ਵਿੱਚ ਜਿਹੜਾ ਆ ਉਹ ਵੱਡੀ ਅੱਜ ਜਿਹੜੀ ਆ ਉਹ ਮੁਸੀਬਤ ਹੈ। ਪੰਜਾਬ ਸਰਕਾਰ ਵੀ ਲੱਗੀ ਹੈ, ਦੁਨੀਆ ਭਰ ਦੇ ਜਿਹੜੇ ਪੰਜਾਬੀ ਲੋਕਾਂ ਨੂੰ ਪਿਆਰ ਕਰਨ ਵਾਲੇ ਜਾਂ ਪੰਜਾਬੀ ਜਿੱਥੇ ਵਸ ਰਹੇ ਆ ਉਹ ਲੋਕ ਵੀ ਜਿਹੜੇ ਆ ਉਹ ਕਿਸਾਨ ਦੀ ਮਦਦ ਤੇ ਖੜ੍ਹੇ ਹਨ। ਤੇ ਦੂਸਰੇ ਪਾਸੇ ਜਿਹੜਾ ਇਹ ਸੁਪਰੀਮ ਕੋਰਟ ਦਾ ਸਖਤ ਜਿਹੜੀ ਆ ਹਦਾਇਤ ਆਈ ਆ ਪਰਾਲੀ ਸਾੜਨ ਨੂੰ ਲੈ ਕੇ, ਇੱਕ ਪਾਸੇ ਸਾਡਾ ਵਾਤਾਵਰਨ ਨੂੰ ਬਚਾਉਣ ਦੀ ਜਿਹੜੀ ਇਹ ਗੱਲ ਕੀਤੀ ਗਈ ਆ, ਇਹ ਵਾਕਿਆ ਜਿਹੜਾ ਆ ਇਹ ਵਾਤਾਵਰਨ ਨੂੰ ਬਚਾਉਣਾ ਵੀ ਇਸ ਵੇਲੇ ਜਿਹੜੀ ਆ ਉਹ ਮੁੱਖ ਲੋੜ ਆ ਤੇ ਮੁੱਖ ਲੋੜ ਨੂੰ ਜਿਹੜਾ ਆ ਉਹ ਵੀ ਦੇਖਣਾ ਬਣਦਾ, ਕਿਉਂਕਿ ਇਸ ਪੋਲਿਊਸ਼ਨ ਨੂੰ ਲੈ ਕੇ ਸਾਡੇ ਘਰਾਂ ਦੇ ਵਿੱਚ ਬੈਠੇ ਬਜ਼ੁਰਗ, ਉਹ ਬੱਚੇ ਜਿਨ੍ਹਾਂ ਨੂੰ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਜਦੋਂ ਇਹਨਾਂ ਦਿਨਾਂ ਵਿੱਚ ਝੋਨੇ ਦੀ ਰਹਿੰਦ ਖੂੰਹਦ ਨੂੰ ਜਦੋਂ ਸਾੜਿਆ ਜਾਂਦਾ ਆ, ਤੇ ਦੋਸਤੋ ਇਹ ਵੀ ਬਹੁਤ ਇੱਕ ਜਿਹੜਾ ਆ ਉਸ ਵੇਲੇ ਬੜੀ ਹਾਲਾਤ ਜਿਹੜੇ ਆ ਉਹ ਮਾੜੇ ਹੋ ਜਾਂਦੇ ਆ। ਉੱਥੇ ਹੀ ਕਿਸਾਨਾਂ ਨੂੰ ਜੇ ਦੇਖਿਆ ਜਾਵੇ ਪਿਛਲੇ ਸਮੇਂ 'ਚ ਇਸ ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ ਕਿਸਾਨ ਰੀਪਰਾਂ ਦੀ ਮਦਦ ਨਾਲ ਉਸ ਵੇਲੇ ਇਹ ਪ੍ਰਬੰਧ ਕਰਦਾ ਹੁੰਦਾ ਸੀ, ਪਰ ਅੱਜ ਵੱਡੀ ਮਸ਼ੀਨਰੀ ਆਉਣ ਦੇ ਬਾਵਜੂਦ, ਵੱਡੇ ਟਰੈਕਟਰ ਆਉਣ ਦੇ ਬਾਵਜੂਦ ਵੀ ਅਜੇ ਵੀ ਜਿਹੜਾ ਪਰਾਲੀ ਦਾ ਪ੍ਰਬੰਧਨ ਆ ਉਹ ਪੂਰਾ ਜਿਹੜਾ ਆ ਹੱਲ ਨਹੀਂ ਹੋ ਰਿਹਾ। ਇਸ ਨੂੰ ਲੈ ਕੇ ਹੀ ਬਾਰ-ਬਾਰ ਸੁਪਰੀਮ ਕੋਰਟ ਦੇ ਵਿੱਚ ਵੱਖ-ਵੱਖ ਜਿਹੜੀਆਂ ਪਟੀਸ਼ਨਾਂ ਪੈਂਦੀਆਂ ਦਿੱਲੀ ਪ੍ਰਦੂਸ਼ਣ ਨੂੰ ਲੈ ਕੇ। ਪ੍ਰਦੂਸ਼ਣ ਤਾਂ ਪੰਜਾਬ ਦੇ ਵਿੱਚ ਹੀ ਉਸ ਵੇਲੇ ਸਿਖਰਾਂ ਤੇ ਹੁੰਦਾ, ਭਾਵੇਂ ਕਿ ਕਿਸਾਨ ਜਥੇਬੰਦੀਆਂ ਇਸ ਪ੍ਰਦੂਸ਼ਣ ਤੋਂ ਇਨਕਾਰ ਕਰਦੀਆਂ ਕਿ ਇਹ ਖੇਤੀਬਾੜੀ ਚੋਂ ਆਇਆ ਪ੍ਰਦੂਸ਼ਣ ਨਹੀਂ, ਵੱਖ-ਵੱਖ ਫੈਕਟਰੀਆਂ ਚੋਂ ਜਾਂ ਹੋਰ ਕਾਰਨਾਂ ਕਰਕੇ ਜਾਂ ਗੱਡੀਆਂ ਦੇ ਧੂੰਆਂ ਨੂੰ ਕਰਕੇ ਇਹ ਪ੍ਰਦੂਸ਼ਣ ਹੈ। ਤੇ ਦੋਸਤੋ, ਅੱਜ ਲੋੜ ਆ ਪੰਜਾਬ ਦੇ ਵਿੱਚ ਇਸ ਪ੍ਰਦੂਸ਼ਣ ਨੂੰ ਕਿਵੇਂ ਜਿਹੜਾ ਕਾਬੂ ਪਾਇਆ ਜਾਵੇ, ਕਿਵੇਂ ਕਿਸਾਨ ਜਿਹੜੇ ਆ ਉਹ ਆਪਣੀ ਇਸ ਲਾਗਤ ਨੂੰ ਉਹ ਜਿਵੇਂ ਉਹ ਹੱਲ ਚਾਹੁੰਦੇ ਆ, ਮਦਦ ਚਾਹੁੰਦੇ ਆ। ਸਰਕਾਰਾਂ ਵੀ ਜਿਹੜੀਆਂ ਆ ਉਹ ਮਦਦ ਕਰਨ ਦੇ ਰੌ ਵਿੱਚ ਘੱਟ ਨੇ। ਅਗਰ ਜੇ ਆਮ ਆਦਮੀ ਪਾਰਟੀ ਨੇ ਜਿਵੇਂ 1500 ਰੁਪਈਆ ਸਟੇਟ ਸਰਕਾਰ ਪਾਵੇ, 2500 ਰੁਪਈਆ ਕੇਂਦਰ ਸਰਕਾਰ ਪਾਵੇ, ਅਗਰ ਇਹ ਦੋਵੇਂ ਸਰਕਾਰਾਂ ਕਿਸਾਨ ਹਿੱਤੂ ਹੁੰਦੀਆਂ ਤਾਂ ਸ਼ਾਇਦ ਅੱਜ ਕੋਈ ਨਾ ਕੋਈ ਇਸ ਪਰਾਲੀ ਦਾ ਪ੍ਰਬੰਧ ਹੋ ਜਾਂਦਾ। ਪਰ ਅਜੇ ਵੀ ਜਿਹੜਾ ਆ ਉਹ ਕਿਸਾਨਾਂ ਨੂੰ ਵੱਡੀ ਸਬਸਿਡੀ ਤੇ ਜਿਵੇਂ ਮਸ਼ੀਨਰੀ ਦਿੱਤੀ ਗਈ ਆ, ਉਹਦੇ ਨੂੰ ਲੈ ਕੇ ਜੇ ਦੇਖਿਆ ਜਾਵੇ ਤਾਂ ਇਹ ਬੜੀ ਮਸ਼ੀਨਰੀ ਵੀ ਜਿਹੜੀ ਆ ਉਹ 100% ਪਰਾਲੀ ਦਾ ਜਿਹੜਾ ਉਹ ਪ੍ਰਬੰਧ ਨਹੀਂ ਕਰ ਸਕੀ। ਸਗੋਂ ਕਿਸਾਨਾਂ ਦਾ ਜਿਹੜਾ ਆ ਉਹ ਲਾਗਤਾਂ ਵਧੀਆਂ ਆ, ਕਰਜ਼ਾ ਵਧਿਆ ਆ। ਕਿਸਾਨ ਵੱਡੀ ਮਸ਼ੀਨਰੀ ਲੈ ਕੇ ਵੀ ਇਸ ਕਰਜ਼ੇ ਦੀ ਮਾਰ ਹੇਠ ਆ ਚੁੱਕਾ, ਪਰ ਅਜੇ ਵੀ ਜਿਹੜਾ ਹੱਲ ਉਹ ਮੁਕੰਮਲ ਨਹੀਂ ਹੋਇਆ, ਜਿਸ ਨੂੰ ਲੈ ਕੇ ਇਹ ਕਿਹਾ ਜਾ ਸਕਦਾ ਕਿ ਇਹ ਜਿਹੜੀ ਝੋਨੇ ਦੀ ਫਸਲ ਆ ਉਹ ਪੰਜਾਬ ਲਈ ਜਿੱਥੇ ਇੱਕ ਪਾਸੇ ਕਿਸਾਨ ਨੂੰ ਇਸ ਫਸਲ ਤੋਂ ਕੁਝ ਆਉਂਦਾ ਲੱਗਦਾ, ਦੂਜੇ ਪਾਸੇ ਇਸ ਫਸਲ ਨੇ ਪੰਜਾਬ ਦਾ ਬਹੁਤ ਕੀਮਤੀ ਜਿਹੜਾ ਪਾਣੀ ਆ, ਬੜਮੁੱਲਾ ਪਾਣੀ ਆ, ਉਹਨੂੰ ਪਾਣੀ ਨੂੰ ਮੁਕਾ ਦਿੱਤਾ ਹੈ। ਉੱਪਰੋਂ ਜਿਹੜਾ ਸਾਡਾ ਇਹ ਵਾਤਾਵਰਨ ਆ ਉਹ ਪੋਲਿਊਸ਼ਨ ਕਰਤਾ। ਇਸ ਸਮੱਸਿਆ ਚੋਂ ਨਿਕਲਣਾ ਕਿਸਾਨ ਨੂੰ ਬਹੁਤ ਜ਼ਰੂਰੀ ਆ। ਇਹ ਸਮੱਸਿਆ ਦੇ ਵਿੱਚੋਂ ਅਗਰ ਕਿਸਾਨ ਨੂੰ ਕੱਢਣ ਦੀ ਲੋੜ ਆ ਤਾਂ ਉੱਥੇ ਸਰਕਾਰਾਂ ਹੀ ਸਹਿਯੋਗ ਕਰ ਸਕਦੀਆਂ। ਇਹ ਸਰਕਾਰਾਂ ਅਜੇ ਜਿਹੜਾ ਆ ਉਹ ਅਜਿਹਾ ਕੋਈ ਅੱਗਿਓਂ ਦਿਸ ਨਹੀਂ ਰਿਹਾ ਜਿਹੜਾ ਪੰਜਾਬ ਦੇ ਕਿਸਾਨ ਦੇ ਭਲੇ ਵਿੱਚ ਹੋਵੇ। ਸੋ ਦੋਸਤੋ, ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਾ? ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਸੁਣ ਕੇ ਇਸ ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online channel. ਦੋਸਤੋ, ਅਗਰ ਤੁਸੀਂ ਸਾਡੇ ਪ੍ਰੋਗਰਾਮ ਲਗਾਤਾਰ ਦੇਖਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਸਬਸਕ੍ਰਾਈਬ ਦੀ ਜਿਹੜੀ ਗਿਣਤੀ ਆ ਉਹ ਵਧੇ, ਜਿਹੜੀ ਸਾਡੇ ਲਈ ਉਤਸ਼ਾਹ ਪੈਦਾ ਕਰਦੀ ਆ। ਇੱਕ ਵਾਰ ਫਿਰ ਤੁਹਾਡਾ ਧੰਨਵਾਦ। ਆਓ ਤੁਸੀਂ ਵੇਖਦੇ ਰਹੋ BilgaNews Online. ਅਸੀਂ ਉਦੋਂ ਤੱਕ ਇੱਕ ਹੋਰ ਪ੍ਰੋਗਰਾਮ ਤੁਹਾਡੇ ਲਈ ਲੈ ਕੇ ਆਵਾਂਗੇ। ਧੰਨਵਾਦ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।